ਪਚਾਨਵੇਂ ਮਾਡਲ ਹੈ ਜੀ, ਤੇ ਕਿੰਨੇ ਦਾ ਦੇਵੋਗੇ ਟਰੈਕਟਰ ਇਹ?
ਹਾਂ, ਡਿਮਾਂਡ ਇੱਕ ਚਾਲੀ ਦੀ ਕਰਦੇ ਆ, ਦੇ ਦਾਂਗੇ ਇੱਕ ਪੰਦਰਾਂ ਦਾ ਦੇ ਦਾਂਗੇ।
ਸਾਡੇ ਤਾਂ ਬਾਈ ਤਲਵੰਡੀ ਚਾਲੀ ਚਾਲੀ ਹਜ਼ਾਰ ਡਿਸਕਾਊਂਟ ਕਰਦੇ ਆ।
ਸੱਤਰ ਹਜ਼ਾਰ ਦਾ ਟਰੈਕਟਰ
ਸ਼ਰਮਾ ਬਾਈ ਦੀ ਵੀਡੀਓ ਇਹ ਬਾਈ ਵੀ ਦੇਖਦੇ ਆ। ਜੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਖੜਾ ਹੈ ਜੀ। ਕਿੰਨੇ ਛੱਡੋਗੇ ਟਰੈਕਟਰ?
ਟਰੈਕਟਰ ਦੇਵਾਂਗੇ ਆਪਾਂ ਪਚਾਸੀ ਹਜ਼ਾਰ ਦਾ ਜੀ।
ਤੇ ਦੋ ਪਚਾਸੀ ਦੀ ਆਪਣੀ ਡਿਮਾਂਡ ਆ।
ਦੋ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ ਬਈ, ਛੱਡੋਗੇ ਕਿੰਨਾ ਟਰੈਕਟਰ ਇਹ?
ਹਾਂ, ਇਹਦਾ ਤਾਂ ਰੇਟ ਨਾ ਜਮੀ ਆਪਾਂ ਪਹਿਲਾਂ ਉਹ ਮੁੰਡੇ ਨੇ ਚੌੜ ਕਰਤੀ ਉਰੇ।
ਠੀਕ ਹੈ,
ਆਪਾਂ ਇਹਦਾ ਰੇਟ ਤਾਂ ਲਿਖਦੇ ਹੁੰਦੇ ਸੀ ਦੋ ਲੱਖ ਪੈਂਹਠ ਹਜ਼ਾਰ ਰੁਪਿਆ, ਉਹ ਚਾਲੀ ਲਿਖਤਾ ਅੱਜ।
ਦੋ ਲੱਖ ਪੈਂਹਠ। ਬਾਈ ਜੀ ਬੜਾ ਟਾਈਮ ਨਾ ਲਾਓ, ਟਰੈਕਟਰ ਵਿਕ ਜੂ ਬਹੁਤ ਘੱਟ ਪੈਸਿਆਂ ਵਾਲਾ। ਜਲਦੀ ਜਲਦੀ ਆ ਕੇ ਟਰੈਕਟਰ ਤੁਸੀਂ ਜਿਹੜਾ ਲਿਜਾ ਸਕਦੇ ਹੋ।
ਤੁਹਾਡੀ ਵੀਡੀਓ ਦੇਖ ਕੇ ਆਉਂਦਾ ਕੋਈ ਪੰਜ ਹਜ਼ਾਰ ਹੋਰ।
ਵੀ ਇਹ ਤਾਂ ਸਪੈਸ਼ਲ ਤਲਵੰਡੀ ਤੋਂ ਆਏ ਵੀਡੀਓ ਬਣਾਉਣਾ।
ਤਾਈਓ ਆਏਗਾ ਦੇ ਪਛਾਣਿਆ ਤੁਹਾਨੂੰ, ਪਹਿਲਾਂ ਸ਼ਰਮਾ ਪਾਉਂਦਾ ਹੁੰਦਾ ਸੀ।
ਹਾਂ, ਸ਼ਰਮ ਸ਼ਰਮਾ ਬਾਈ ਦੀ ਵੀਡੀਓ ਇਹ ਬਾਈ ਵੀ ਦੇਖਦੇ ਆ।
ਸ਼ਰਮਾ ਨਹੀਂ ਟਰੈਕਟਰ ਲੈ ਕੇ ਗਿਆ ਸ਼ਰਮਾ।
ਸ਼ਰਮਾ ਸਿਰਫ ਮੇਰੇ ਪੇਜ ਤੇ ਆਉਂਦਾ। ਜੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਖੜਾ ਹੈ ਜੀ। ਵੀਡੀਓ ਚੱਲ ਰਹੀ ਆ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਵੀਡੀਓ ਬਣਾਉਣ ਤੇ ਬਾਈ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਸਪੈਸ਼ਲ ਜਿਹੜਾ ਆਪਾਂ ਅੱਜ ਆਏ ਆ ਬੁਢਲਾਡੇ ਟਰੈਕਟਰ ਮੰਡੀ ਦੀ ਵੀਡੀਓ ਬਣਾਉਣ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਆਏ ਹੋਏ ਆ ਬੁਢਲਾਡੇ ਦੀ ਟਰੈਕਟਰ ਮੰਡੀ ਦੇ ਵਿੱਚ। ਸਾਰੇ ਭਰਾਵਾਂ ਨੂੰ ਦਿਖਾਵਾਂਗੇ ਵੀ ਬੁਢਲਾਡੇ ਦੀ ਟਰੈਕਟਰ ਮੰਡੀ ਦੇ ਵਿੱਚ ਕਿਹੜੇ ਕਿਹੜੇ ਟਰੈਕਟਰ ਜਿਹੜੇ ਪਹੁੰਚੇ ਹੋਏ ਨੇ। ਇੱਥੋਂ ਦੀ ਮੰਡੀ ਜਿਹੜੀ ਬਹੁਤ ਹੀ ਫੇਮਸ ਹੈ ਤੇ ਇੱਥੋਂ ਦੇ ਟਰੈਕਟਰ ਬਾਈ ਜੀ ਬਹੁਤ ਹੀ ਸਸਤੇ ਸਸਤੇ ਤੁਹਾਨੂੰ ਮਿਲ ਜਾਣੇ ਆ। ਸਭ ਤੋਂ ਪਹਿਲਾਂ ਆਪਾਂ ਇੱਕ ਸਵਰਾਜ ਅੱਠ ਸੌ ਪਚਵੰਜਾ ਦੀ ਜਿਹੜੀ ਵੀਡੀਓ ਚੈੱਕ ਕਰਵਾਵਾਂਗੇ, ਨਾਲ ਆਪਣੇ ਗੁਰਪ੍ਰੀਤ ਬਾਈ ਜੀ ਨਾਲ ਨਾ ਗੱਲਬਾਤ ਕਰਾਂਗੇ ਵੀ ਕੀ ਰੇਟ ਆ ਟਰੈਕਟਰ ਦਾ, ਕਿਸ ਤੱਕ ਛੱਡ ਦੇਣਗੇ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ ਆਪਣਾ?
ਠੀਕ ਆ ਬਈ। ਗੁਰਪ੍ਰੀਤ ਸਿੰਘ।
ਬਾਈ ਜੀ ਮੰਨ ਲਓ ਜਿਹੜਾ ਸਵਰਾਜ ਅੱਠ ਸੌ ਪਚਵੰਜਾ ਆਪਣਾ, ਇਹਦੀ ਕੀ ਡਿਟੇਲ ਹੈ?
ਇਹ ਅੱਠ ਮਾਡਲ ਟਰੈਕਟਰ ਆ।
ਦੋ ਹਜ਼ਾਰ ਅੱਠ ਮਾਡਲ ਹੈ ਜੀ,
ਹਾਂ, ਸੱਠ ਪੈਸੇ ਟਾਇਰ ਨੇ ਇਹਦੇ ਰੀਜਨਲ ਤੇ ਟਰੈਕਟਰ ਵੀ ਰੀਜਨਲ ਆ ਤੇ ਦੋ ਪਚਾਸੀ ਦੀ ਆਪਣੀ ਡਿਮਾਂਡ ਆ
ਸੱਠ ਫੈਟ ਟਾਇਰ ਹੈ ਜੀ। ਠੀਕ ਹੈ ਜੀ, ਦੋ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ ਬਈ, ਛੱਡੋਗੇ ਕਿੰਨਾ ਟਰੈਕਟਰ ਇਹ?
ਤੇ ਛੱਡਣਾ ਆਪਾਂ ਦੋ ਪਚੱਤਰ ਦਾ।
ਉਦੋਂ ਕੋਈ ਵੱਧ ਮੰਨਦਾ ਨਾ?
ਤੇ ਜੇ ਮੰਨ ਲਾ ਵੀ ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ ਉਹਨੂੰ ਪੰਜ ਹਜ਼ਾਰ ਹੋਰ ਲੈਸ ਹੈ, ਸੱਤਰ ਹਜ਼ਾਰ ਦਾ ਟਰੈਕਟਰ।
ਹਾਂਜੀ, ਸਾਡੇ ਤਾਂ ਬਾਈ ਤਲਵੰਡੀ ਚਾਲੀ ਚਾਲੀ ਹਜ਼ਾਰ ਡਿਸਕਾਊਂਟ ਕਰਦੇ ਆ।
ਫਿਰ ਆਪਾਂ ਰੇਟ ਹੀ ਪੂਰਾ ਲਿਖਿਆ ਨਾ,
ਕੋਈ ਉਹ ਹਿਸਾਬ ਦਾ ਰੇਟ ਦਿਓ ਵੀ ਬੰਦੇ ਜਿਹੜੇ ਉੱਥੋਂ ਦੀ ਮੰਡੀ ਛੱਡ ਕੇ ਇੱਥੇ ਜਾ।
ਪੈਂਹਠ ਹਜ਼ਾਰ ਦਾ ਟਰੈਕਟਰ ਨੈੱਟ ਦੇਵਾਂਗੇ ਬਸ ਤੁਹਾਨੂੰ। ਹੁਣ
ਦੋ ਲੱਖ ਤੇ ਪੈਂਹਠ ਹਜ਼ਾਰ ਦਾ। ਟਰੈਕਟਰ ਦੀ ਕੰਡੀਸ਼ਨ ਕੀ ਆ? ਮੰਨ ਲਓ ਵੀ ਗਾਹਕ ਆਵੇ, ਇਹ ਨਾ ਲੱਗੇ ਮੌਕੇ ਤੇ ਵੀ ਸਾਨੂੰ ਆਹ ਫਾਲਟ ਨਿਕਲ ਗਿਆ, ਪਹਿਲੇ ਦੱਸ ਦਿਓ।
ਪਹਿਲੇ ਮਾਲਕ ਦਾ ਟਰੈਕਟਰ ਹੈ, ਸਾਰੀ ਆਈਡੀ ਨਾਲ ਮਿਲੂ ਬੰਦੇ।
ਪਹਿਲੇ ਨਾਮ ਆ,
ਹਾਂ, ਐਚ ਆਰ ਇਕੱਤੀ ਨੰਬਰ ਆ।
ਐਚ ਆਰ ਇਕੱਤੀ ਨੰਬਰ ਹੈ ਜੀ।
ਹਾਂ, ਬੰਦੇ ਦਾ ਸਾਰਾ ਆਈਡੀ ਪ੍ਰੂਫ ਸਾਰਾ ਕੁਝ ਨਾਲ ਮਿਲੂ।
ਠੀਕ ਹੈ ਜੀ। ਬਾਕੀ ਟਰੈਕਟਰ ਕਹਿੰਦੇ ਵੀ ਚਲਾ ਕੇ ਵੀ ਬੰਦਾ ਜਿਹੜਾ ਚੈੱਕ ਕਰਕੇ ਲੈ ਜੇ।
ਕੁਛ ਮਰਜੀ ਬਾਹ ਕੇ ਦੇਖ ਲਿਆ ਆਪਣੇ ਕਣੀ।
ਠੀਕ ਹੈ ਜੀ। ਤੇ ਜਿਹੜੇ ਮਗਰਲੀ ਸਾਈਡ ਟਰੈਕਟਰ ਖੜੇ ਨੇ, ਇਹ ਵੀ ਆਪਣੇ ਹੀ ਆ?
ਹਾਂ, ਇਹ ਵੀ ਆਪਣੇ, ਇਹ ਵੀ ਵਿਕਾਊ ਆ, ਉਹ ਵੀ ਦੋਨੇ ਟਰਾਲੀਆਂ ਵਿਕਾਊ ਨੇ।
ਇਹ ਵੀ ਵਿਕਾਊ ਆ? ਉਹ ਟਰਾਲਾ ਹੀ ਵਿਕਾਊ ਆ?
ਇੱਕੋ ਟਰੈਕਟਰ ਹੋਰ ਖੜਾ ਪਰਲੇ।
ਬਾਈ ਜੀ ਇੱਕ ਵਾਰੀ ਤੁਹਾਡਾ ਆਪਣਾ ਮੋਬਾਈਲ ਨੰਬਰ ਬੋਲ ਕੇ ਦੱਸੋ।
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ, ਇਕਾਨਵੇਂ ਨੌ ਸੌ।
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ। ਬਾਈ ਜੀ ਇਹ ਗੁਰਪ੍ਰੀਤ ਬਾਈ ਦਾ ਮੋਬਾਈਲ ਨੰਬਰ ਹੈ। ਤੁਸੀਂ ਜੇ ਇਹ ਵਾਲਾ ਟਰੈਕਟਰ ਵੀਡੀਓ ਦੇ ਵਿੱਚ ਜਿਹੜਾ ਦੇਖ ਰਹੇ ਹੋ, ਇਹ ਖਰੀਦਣਾ ਚਾਹੁੰਦੇ ਹੋ, ਤੁਸੀਂ ਬਾਈ ਜੀ ਨੂੰ ਕਾਲ ਕਰ ਸਕਦੇ ਹੋ। ਇਹ ਵਾਲਾ ਟਰੈਕਟਰ ਜਿਹੜਾ ਖਰੀਦ ਸਕਦੇ ਹੋ ਚੈੱਕ ਕਰਕੇ ਕੁੱਲ ਹੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ। ਬਾਈ ਨੇ ਬਹੁਤ ਜ਼ਿਆਦਾ ਜਿਹੜਾ ਡਿਸਕਾਊਂਟ ਕੀਤਾ ਆਪਾਂ ਨੂੰ। ਬਾਕੀ ਤੁਸੀਂ ਜਿਹੜਾ ਬਾਈਆਂ ਨੇ ਡਿਮਾਂਡ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਬਾਈ ਜੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਪਾਈ ਸੀ ਤੇ ਰੇਟ ਬਾਈ ਨੇ ਆਪਾਂ ਨੂੰ ਸਿੱਧਾ ਸਿੱਧਾ ਵੀਹ ਹਜ਼ਾਰ ਰੁਪਏ ਡਿਸਕਾਊਂਟ ਕਰਤਾ।
ਦੋ ਪਚਾਸੀ ਰੇਟ ਪਾਇਆ।
ਕੰਡੀਸ਼ਨ ਇੱਕ ਵਾਰੀ ਪੂਰੀ ਚੈੱਕ ਕਰ ਸਕਦੇ ਹੋ। ਇੰਜਣ ਗੇਅਰ ਦਾ ਜਿਹੜਾ ਟਰੈਕਟਰ ਪੂਰਾ ਸਾਫ਼ ਪਿਆ, ਛਤਰੀ ਵਗੈਰਾ ਬਿਲਕੁਲ ਓਕੇ ਲੱਗੀ ਹੋਈ ਹੈ, ਸਾਰਾ ਓਰੀਜਨਲ ਟਰੈਕਟਰ ਹੈ। ਬਾਕੀ ਬਾਈ ਡੰਡਾ ਫੱਟੀ ਸਾਰਾ ਕੁਝ ਨਾਲ ਹੀ ਹੈ ਇਹਦੇ, ਬਾਕੀ ਡੰਡਾ ਫੱਟੀ ਵੀ ਸਾਰਾ ਕੁਝ ਨਾਲ ਹੀ ਹੈ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਮਗਰਲੀ ਸਾਈਡ ਤੋਂ ਵੀ ਜਿਹੜਾ ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰ ਵਗੈਰਾ ਜਿਹੜੇ ਸੱਠ ਪਰਸੈਂਟ ਇਹਦੇ ਟਾਇਰ ਪਏ ਨੇ। ਬਾਕੀ ਨਾਲ ਨਾਲ ਆਪਾਂ ਤੁਹਾਨੂੰ ਇੱਕ ਵੀਡੀਓ ਵਿੱਚ ਹੋਰ ਦਿਖਾਉਣਾ ਜੀ ਸਵਰਾਜ ਅੱਠ ਸੌ ਪਚਵੰਜਾ। ਤੁਸੀਂ ਜਿਹੜਾ ਇਸ ਸਾਈਡ ਵੀ ਚੈੱਕ ਕਰ ਸਕਦੇ ਹੋ। ਜਿਹੜੀ ਬਾਈ ਜੀ ਬੁਢਲਾਡਾ ਟਰੈਕਟਰ ਮੰਡੀ ਆ, ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਬਹੁਤ ਹੀ ਡੀਲਰ ਜਿਹੜੇ ਇੱਥੋਂ ਦੀ ਮੰਡੀ ਵਿੱਚੋਂ ਟਰੈਕਟਰ ਲਿਆ ਕੇ ਵੀ ਸੇਲ ਕਰਦੇ ਨੇ। ਹੁਣ ਤੁਸੀਂ ਲਾ ਸਕਦੇ ਹੋ ਅੰਦਾਜ਼ਾ ਵੀ ਮਤਲਬ ਕਿੰਨਾ ਆਪਾਂ ਨੂੰ ਮੁਨਾਫਾ ਇਹਦੇ ਵਿੱਚੋਂ ਹੋ ਸਕਦਾ। ਚੈੱਕ ਤੁਸੀਂ ਕਰ ਸਕਦੇ ਹੋ ਸਵਰਾਜ ਅੱਠ ਸੌ ਪਚਵੰਜਾ। ਬਾਈ ਜੀ ਇਹ ਕਿਹੜਾ ਮਾਡਲ ਹੈ?
ਪੰਜ ਮਾਡਲ ਆ ਬਾਈ, ਬੀ ਕੇ ਟੀ ਦੇ ਟਾਇਰ ਨੇ।
ਦੋ ਹਜ਼ਾਰ ਪੰਜ ਮਾਡਲ ਬਾਈ। ਇਹਦੀ ਕੀ ਕੰਡੀਸ਼ਨ? ਵੀ ਕਿਹੜੇ ਟਾਇਰ ਨੇ?
ਹਾਂ, ਅੱਸੀ ਨੱਬੇ ਪੈਸੇ ਟਾਇਰ ਪਏ ਨੇ।
ਠੀਕ ਹੈ ਜੀ,
ਹਾਂ, ਇਹਦਾ ਤਾਂ ਰੇਟ ਨਾ ਜਮਾਂ ਹੀ ਆਪਾਂ ਪਹਿਲਾਂ ਉਹ ਮੁੰਡੇ ਨੇ ਚੌੜ ਕਰਤੀ ਉਰੇ।
ਠੀਕ ਹੈ।
ਆਪਾਂ ਇਹਦਾ ਰੇਟ ਤਾਂ ਲਿਖਦੇ ਹੁੰਦੇ ਸੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਉਹ ਚਾਲੀ ਲਿਖਤਾ ਅੱਜ।
ਦੋ ਲੱਖ ਪੈਂਹਠ ਹੈ, ਦੋ ਲੱਖ ਮੈਂ ਕਹਿੰਦਾ ਦੇਵਾਂਗੇ ਦੋ ਚਾਲੀ ਦਾ, ਦੋ ਲੱਖ ਚਾਲੀ ਹਜ਼ਾਰ ਦਾ,
ਹਾਂ, ਦੇਣਾ ਹੈ ਵੀ ਜੇ ਆਪਣੀ ਵੀਡੀਓ ਚੱਲਦੀ ਹੈ ਤਾਂ ਆਪਾਂ ਪੈਂਤੀ ਦਾ ਛੱਡਾਂਗੇ ਤੁਹਾਨੂੰ, ਤੀਹ ਹਜ਼ਾਰ ਦਾ ਛੱਡ ਦਿਆਂਗੇ।
ਮੈਂ ਦੋ ਲੱਖ ਪੈਂਤੀ ਹਜ਼ਾਰ ਛੱਡ ਦਿਓਗੇ। ਇਹਦਾ ਨਾਲ ਟਰਾਲਾ ਇਹ ਵੀ ਵਿਕਾਊਗਾ ਬਾਈ ਜੀ?
ਇਹ ਵੀ ਵਿਕਾਊ ਆ।
ਇਹਦੇ ਕੀ ਰੇਟ ਆ ਬਾਈ ਜੀ?
ਇਹਦਾ ਇੱਕ ਪੰਤਾਲੀ ਮੰਗਦੇ ਆ ਆਪਾਂ, ਵੈਸੇ ਮੈਂ ਦੇਣੀ ਇੱਕ ਪੈਂਤੀ ਸੀ, ਤੁਹਾਡੇ ਵਾਸਤੇ ਇੱਕ ਤੀਹ ਦੀ ਆ।
ਇੱਕ ਲੱਖ ਤੀਹ ਹਜ਼ਾਰ ਦੀ ਟਰਾਲੀ ਹੈ ਜਿਹੜੀ।
ਹਾਂ, ਉਹ ਵੀ ਇੱਕ ਤੀਹ ਦੀ ਦੇ ਦਾਂਗੇ, ਦੋਨੇ ਆਪਣੀਆਂ।
ਇਹ ਦੋਨੇ ਜਿਹੜੀਆਂ ਆਪਣੀਆਂ ਨੇ ਇਹ ਟਰੈਕਟਰ ਟਰਾਲੀਆਂ।
ਹੂੰ ਹੂੰ
ਤੇ ਬਾਈ ਇਹ ਟਰੈਕਟਰ ਦੀ ਪੂਰੀ ਗਾਰੰਟੀ ਆ, ਬੰਦਾ ਬਾਹ ਬੂਹ ਕੇ ਲੈ ਜਾ, ਇੰਜਣ ਗੇਅਰ ਬਿਲਕੁਲ ਓਕੇ ਆ।
ਪੂਰੀ ਗਰੰਟੀ ਆ ਸਾਰਾ ਰੇ, ਕੁਛ ਮਰਜ਼ੀ ਕਰੋ ਯਾਰ, ਆਪਣੀ ਓਕੇ ਦੀ ਰਿਪੋਰਟ ਮਿਲੂ।
ਬਾਈ ਤੁਸੀਂ ਇਹ ਵਾਲਾ ਟਰੈਕਟਰ ਵੀ ਵੀਡੀਓ ਵਿੱਚ ਦੇਖ ਸਕਦੇ ਹੋ, ਵੀਡੀਓ ਚੱਲ ਰਹੀ ਆ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਵੀਡੀਓ ਬਣਾਉਣ ਤੇ ਬਾਈ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਸਪੈਸ਼ਲ ਜਿਹੜਾ ਆਪਾਂ ਅੱਜ ਆਏ ਆ ਬੁਢਲਾਡੇ ਟਰੈਕਟਰ ਮੰਡੀ ਦੀ ਵੀਡੀਓ ਬਣਾਉਣ। ਟਰੈਕਟਰ ਬਾਈ ਜੀ ਇਹ ਵੀ ਪੂਰੀ ਸਾਫ਼ ਕੰਡੀਸ਼ਨ ਦਾ ਪਿਆ, ਮਗਰਲੇ ਟਾਇਰ ਬਾਈ ਜੀ ਬਿਲਕੁਲ ਨਵੇਂ ਪਏ ਆ, ਫਰੰਟ ਵਾਲੇ ਟਾਇਰ ਵੀ ਬਿਲਕੁਲ ਠੀਕ ਪਏ ਨੇ, ਇੰਜਨ ਗੇਅਰ ਬਿਲਕੁਲ ਸਾਫ਼ ਪਿਆ ਟਰੈਕਟਰ ਦਾ, ਬਾਕੀ ਕੰਡੀਸ਼ਨ ਬਿਲਕੁਲ ਸਾਫ਼ ਪਈ ਆ। ਨਾਲ ਨਾਲ ਤੁਸੀਂ ਇੱਕ ਬਾਈ ਟਰਾਲੀ ਵੀ ਦੇਖ ਸਕਦੇ ਹੋ ਜਿਹੜੀ ਬਾਈ ਨੇ ਰੇਟ ਦੱਸੀ ਆ, ਇਹ ਵੀ ਜਿਹੜੀ ਵਿਕਾਊ ਹੈ ਜੀ। ਇਸ ਸਾਈਡ ਵੀ ਇੱਕ ਬਾਈ ਦੀ ਟਰਾਲੀ ਖੜੀ ਹੈ, ਇਹ ਵੀ ਤੁਸੀਂ ਨਾਲ ਨਾਲ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਜੇ ਕਿਸੇ ਵੀ ਵੀਰ ਨੇ ਇਹਨਾਂ ਟਰੈਕਟਰਾਂ ਟਰਾਲੀਆਂ 'ਚੋਂ ਕੋਈ ਵੀ ਚੀਜ਼ ਲੈਣੀ ਹੈ, ਬਾਈ ਗੁਰਪ੍ਰੀਤ ਜੀ ਨੂੰ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਨਾਲ ਦੀ ਨਾਲ ਤੁਸੀਂ ਵੀਡੀਓ ਦੇ ਵਿੱਚ ਇੱਕ ਸਵਰਾਜ ਸੱਤ ਸੌ ਪੈਂਤੀ ਦੇਖ ਸਕਦੇ ਹੋ ਜੀ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਖੜਾ ਜੀ। ਇਹ ਵੀ ਇੰਜਨ ਗੇਅਰ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਪਿਆ, ਮਗਰਲੇ ਟਾਇਰ ਬਿਲਕੁਲ ਨਵੇਂ ਪਏ ਨੇ, ਜਿਹੜੇ ਮੂਹਰਲੇ ਟਾਇਰ ਨੇ ਬਿਲਕੁਲ ਕਹਿ ਸਕਦੇ ਠੀਕ ਠਾਕ ਟਾਇਰ ਨੇ, ਪਰ ਕੰਡੀਸ਼ਨ ਜਿਹੜੀ ਟਰੈਕਟਰ ਦੀ ਬਹੁਤ ਜ਼ਿਆਦਾ ਸਾਫ਼ ਪਈ ਆ। A to Z ਜਿਹੜਾ ਓਰੀਜਨਲ ਹੈ ਟਰੈਕਟਰ ਜੀ। ਹੁਣ ਆਪਾਂ ਇਹਦੀ ਡਿਟੇਲ ਦੀ ਗੱਲਬਾਤ ਕਰੀਏ, ਇਹ ਹੈਗਾ ਜੀ ਦੋ ਹਜ਼ਾਰ ਦੋ ਮਾਡਲ, ਦੋ ਹਜ਼ਾਰ ਦੋ ਮਾਡਲ ਹੈ ਜੀ। ਰੇਟ ਤੁਸੀਂ ਟਰੈਕਟਰ ਸੁਣ ਕੇ ਹੈਰਾਨ ਹੋ ਜਾਓਗੇ, ਕੁੱਲ ਹੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਦੋ ਹਜ਼ਾਰ ਦੋ ਮਾਡਲ ਟਰੈਕਟਰ ਲਿਜਾ ਸਕਦੇ ਹੋ, ਸਵਰਾਜ ਸੱਤ ਸੌ ਪੈਂਤੀ ਐਫ ਈ, ਜਿਹੜਾ ਕਿ ਬਿਲਕੁਲ ਬਾਈ ਜੀ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ। ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ।
ਇਸ ਦੀ ਤੁਸੀਂ ਅੰਦਾਜ਼ਾ ਜਿਹੜਾ ਟਰੈਕਟਰ ਲਗਾ ਸਕਦੇ ਹੋ ਵੀ ਕਿੰਨੀ ਸਾਫ਼ ਕੰਡੀਸ਼ਨ ਦਾ ਜੀ ਟਰੈਕਟਰ ਹੈ ਇਹ। ਕਿਸੇ ਵੀ ਵੀਰ ਨੇ ਇਹ ਵਾਲਾ ਟਰੈਕਟਰ ਲੈਣਾ ਤਾਂ ਵੀ ਤੁਸੀਂ ਜਿਹੜੀ ਬੁਢਲਾਡੇ ਮੰਡੀ 'ਚ ਆ ਕੇ ਇਹ ਵਾਲਾ ਟਰੈਕਟਰ ਖਰੀਦ ਸਕਦੇ ਹੋ। ਨਾਲ ਦੀ ਨਾਲ ਆਪਾਂ ਇੱਕ ਤੁਹਾਨੂੰ ਹੋਰ ਚੈੱਕ ਕਰਵਾ ਦਿੰਦੇ ਹਾਂ, ਸਵਰਾਜ ਅੱਠ ਸੌ ਪਚਵੰਜਾ। ਇਹ ਵਾਲੀ ਕੰਡੀਸ਼ਨ ਜਿਹੜੀ ਗੱਲਬਾਤ ਕਰਾਂਗੇ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਬਾਈ ਸਵਰਾਜ ਅੱਠ ਸੌ ਪਚਵੰਜਾ ਕਿਹੜਾ ਮਾਡਲ ਹੈ ਬਾਈ ਜੀ ਇਹ?
ਹਾਂਜੀ, ਆਪਣਾ ਹੀ। ਇਹ ਪਚਾਨਵੇਂ ਮੰਨ।
ਪਚਾਨਵੇਂ ਮਾਡਲ ਹੈ।
ਹਾਂ।
ਕੀ ਕੰਡੀਸ਼ਨ ਹੈ ਬਾਈ ਜੀ ਟਰੈਕਟਰ ਦੀ?
ਬਾਈ, ਕੰਡੀਸ਼ਨ ਤੁਹਾਡੇ ਸਾਹਮਣੇ ਹੀ ਹੈ।
ਵੀ ਡਿਟੇਲ ਕੀ ਹੈ ਵੀ ਇੰਜਨ ਗੇਅਰ ਦਾ ਬਿਲਕੁਲ ਓਕੇ ਹੈ?
ਬਾਕੀ ਇੰਜਣ ਗੇਅਰ ਦਾ ਓਕੇ ਆ, ਗੇਅਰ ਇੰਜਣ ਦੀ ਤਸੱਲੀ ਹੈ।
ਬਾਕੀ ਰੰਗ ਤੋਂ ਵੀ ਬਿਲਕੁਲ ਓਰੀਜਨਲ ਹੀ ਲੱਗਦਾ ਬਾਈ ਜੀ,
ਨਹੀਂ, ਮਾੜਾ ਮੋਟਾ ਤਾਂ ਫੁਹਾਰਾ ਵੱਜਾ, ਝੂਠ ਨਹੀਂ ਮਾਰਨਾ, ਮਾੜਾ ਮੋਟਾ ਟੈਚਿੰਗ ਜੀ ਕਰਾਈ ਏ।
ਵੱਜਿਆ ਹੋਇਆ ਕਹਿਣ ਦਾ ਮਤਲਬ। ਇਹਦਾ ਪਚਾਨਵੇਂ ਮਾਡਲ ਹੈ ਜੀ, ਤੇ ਕਿੰਨੇ ਦਾ ਦੇਵੋਗੇ ਟਰੈਕਟਰ ਇਹ?
ਹਾਂ, ਡਿਮਾਂਡ ਇੱਕ ਚਾਲੀ ਦੀ ਕਰਦੇ ਆ, ਦੇ ਦਾਂਗੇ ਇੱਕ ਪੰਦਰਾਂ ਦਾ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦਾ।
ਹਾਂ, ਇੱਕ ਲੱਖ ਪੰਦਰਾਂ
ਬਾਈ ਜੀ ਇਹ ਤੁਸੀਂ ਵੀਡੀਓ ਦੇਖ ਕੇ ਹੈਰਾਨ ਹੀ ਹੋ ਜਾਓਗੇ, ਕੁੱਲ ਹੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ, ਕੋਈ ਆਸ਼ਾ ਵੀ ਨਹੀਂ ਦਿੰਦਾ ਬਾਈ ਜੀ ਇੰਨਾ ਸਸਤਾ ਟਰੈਕਟਰ।
ਪੰਦਰਾਂ ਹਜ਼ਾਰ।
ਕੰਡੀਸ਼ਨ ਦੇਖੋ ਬਾਈ ਜੀ ਇੱਕ ਵਾਰੀ, ਬਾਈ ਦਾ ਮੋਬਾਈਲ ਨੰਬਰ ਵੀ ਲਵਾਂਗੇ ਆਪਾਂ, ਤੁਸੀਂ ਚੈੱਕ ਕਰੋ ਇੱਕ ਵਾਰੀ ਕੰਡੀਸ਼ਨ ਜਿਹੜੀ ਟਰੈਕਟਰ ਦੀ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਜਿਹੜਾ ਬਾਈ ਜੀ ਬੁਢਲਾਡੇ ਦੀ ਟਰੈਕਟਰ ਮੰਡੀ ਦੇ ਵਿੱਚ ਖੜਾ। ਫਰੰਟ ਵਾਲੇ ਟਾਇਰ ਚੈੱਕ ਕਰ ਸਕਦੇ ਹੋ, ਬਾਈ ਨੇ ਬਾਈ ਜੀ ਬਿਲਕੁਲ ਨਵੇਂ ਪਾਏ ਨੇ। ਕੀ ਨਾਮ ਹੈ ਬਾਈ ਜੀ ਆਪਣਾ?
ਵਿਕਰਮਜੀਤ ਸਿੰਘ।
ਵਿਕਰਮਜੀਤ। ਕੀ ਆਪਣਾ ਮੋਬਾਈਲ ਨੰਬਰ ਕਿੰਨਾ ਦੱਸੋ ਬਾਈ ਜੀ?
ਤਿਹੱਤਰ ਚਾਰ ਸੌ ਸੱਤ ਦਸ ਨੌ ਸੌ।
ਦਸ ਨੌ ਸੌ। ਬਾਕੀ ਮੌਕੇ ਤੇ ਹੋਰ ਵੀ ਕਰ ਦੇਵੇ ਮਾਨਤਾਨ।
ਹਾਂਜੀ, ਕਰ ਲਾਂਗੇ, ਹਜ਼ਾਰ ਦੋ ਹਜ਼ਾਰ ਦੀ ਕੱਢ ਦਿਆਂਗੇ ਨੇ, ਹੋਰ ਕਰ।
ਲਓ ਬਾਈ ਜੀ, ਬਾਈ ਜੀ ਨੇ ਕਹਿੰਦਾ ਰਿਕਾਰਡ ਤੋੜਤੇ। ਪਹਿਲੀ ਵਾਰ ਮੈਂ ਜ਼ਿੰਦਗੀ 'ਚ ਇੰਨਾ ਸਸਤਾ ਟਰੈਕਟਰ ਦੇਖਿਆ, ਮੈਂ ਅਜੇ ਤੱਕ ਟਰੈਕਟਰ ਦੇਖਿਆ ਨਹੀਂ ਇੰਨਾ ਸਸਤਾ, ਜਿਹਦੇ ਟਾਇਰ ਨਵੇਂ ਆ ਬਾਈ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ, ਕੰਡੀਸ਼ਨ ਦਾ ਬਿਲਕੁਲ ਸਾਫ਼ ਹੈ ਤੇ ਰੇਟ ਵੀ ਟਰੈਕਟਰ ਦਾ ਬਹੁਤ ਘੱਟ,
ਰਿੰਮਾ ਰੁਮਾ ਦਾ ਬਹੁਤ ਸੋਹਣਾ ਟਰੈਕਟਰ ਹੈ, ਪੂਰਾ ਰਿੰਮਾ ਰੁਮਾ ਦਾ ਸੋਹਣਾ ਟਰੈਕਟਰ, ਮਗਰਾਟਾਂ ਦਾ, ਹਰ ਇੱਕ ਇੰਜਣ ਗੇਅਰ ਦੀ ਗਰੰਟੀ ਹੈ ਬਿਲਕੁਲ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਹਾਂ, ਜਿੰਨਾ ਚਿਰ ਮਰਜ਼ੀ ਵਾਹ ਕੇ ਲੈ ਜੇ ਅਗਲਾ। ਪਿੰਡ ਆ, ਹਾਂ, ਪਿੰਡ ਰੱਤਾ ਖੜਾ ਆਪਣਾ, ਜੇ ਵਾਹਣਾ ਤੇ ਜਿਵੇਂ ਮਰਜ਼ੀ ਵਾਹ ਸਕਦਾ।
ਅਗਲਾ ਬਾਹ ਕੇ ਚੈੱਕ ਕਰਕੇ ਲੈ ਜੀ। ਠੀਕ ਹੈ ਜੀ। ਬਾਕੀ ਬਾਈ ਜੀ ਨੇ ਪੂਰੀ ਗਾਰੰਟੀ ਦਿੱਤੀ ਹੈ ਟਰੈਕਟਰ ਦੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਬਾਈ ਜੀ। ਬੜਾ ਟਾਈਮ ਨਾਲ ਲਾਓ, ਟਰੈਕਟਰ ਵਿਕ ਜੂ ਬਹੁਤ ਘੱਟ ਪੈਸਿਆਂ ਵਾਲਾ। ਜਲਦੀ ਜਲਦੀ ਆ ਕੇ ਟਰੈਕਟਰ ਤੁਸੀਂ ਜਿਹੜਾ ਲਿਜਾ ਸਕਦੇ ਹੋ। ਨਾਲ ਦੀ ਨਾਲ ਤੁਸੀਂ ਇੱਕ ਮਹਿੰਦਰਾ ਟਰੈਕਟਰ ਦੇਖ ਸਕਦੇ ਹੋ, ਇਹਦੀ ਵੀ ਕੰਡੀਸ਼ਨ ਜਿਹੜੀ ਬਿਲਕੁਲ ਸਾਫ਼ ਪਈ ਆ। ਇਹਦੇ ਆਪਾਂ ਮਾਡਲ ਦੀ ਗੱਲਬਾਤ ਕਰਦੇ ਹਾਂ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਰੇਟ ਹੈਗਾ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ। ਬਾਈ ਜੀ ਸਾਰੇ ਜਿਹੜੇ ਰੇਟ ਨੇ ਟਰੈਕਟਰਾਂ ਦੇ ਇਹ ਘੱਟ ਵੀ ਜਾਣਗੇ, ਜਿਵੇਂ ਮੈਂ ਪਹਿਲਾਂ ਦਿਖਾ ਕੇ ਆਇਆ ਵੀ ਇੱਕ ਲੱਖ ਚਾਲੀ ਹਜ਼ਾਰ ਮੰਗਦੇ ਸੀ, ਡਿਮਾਂਡ ਸੀ ਅੱਠ ਸੌ ਪਚਵੰਜਾ ਦੀ, ਉਹਦਾ ਰੇਟ ਬਹੁਤ ਬਾਈ ਨੇ ਘੱਟ ਦੱਸਿਆ ਆਪਾਂ ਨੂੰ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਬਾਕੀ ਟਰੈਕਟਰ ਦਾ ਰੇਟ ਬਾਈ ਹੋਰ ਵੀ ਘੱਟ ਸਕਦਾ ਹੈ। ਬਹੁਤ ਜਿਹੜੇ ਘੱਟ ਆਪਣੇ ਰੇਟ ਦੇ ਟਰੈਕਟਰ ਆਏ ਨੇ। ਟਾਇਰ ਚੈੱਕ ਕਰੋ ਵੀ ਸਭ ਤੋਂ ਪਹਿਲਾਂ ਹੀ ਮਹਿੰਦਰਾ ਦੇ ਬਿਲਕੁਲ ਨਵੇਂ ਟਾਇਰ ਨੇ, ਇੰਜਨ ਗੇਅਰ ਵੀ ਬਾਈ ਜੀ ਬਿਲਕੁਲ ਸਾਫ਼ ਪਿਆ। ਫਰੰਟ ਵਾਲੇ ਟਾਇਰ ਚੈੱਕ ਕਰ ਸਕਦੇ ਹੋ, ਇਹ ਵੀ ਬਿਲਕੁਲ ਓਕੇ ਪਏ ਨੇ। ਬਾਕੀ ਇਸ ਸਾਈਡ ਤੋਂ ਫਰੰਟ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਜਿਹੜੀ ਬਿਲਕੁਲ ਸਾਫ਼ ਪਈ ਹੈ। ਚਾਰੇ ਸਾਈਡਾਂ ਤੋਂ ਜਿਹੜਾ ਟਰੈਕਟਰ ਬਾਈ ਜੀ ਬਿਲਕੁਲ ਓਕੇ ਰਿਪੋਰਟ ਪਿਆ।
ਜੇ ਆਪਾਂ ਇਹਦੇ ਡਿਸਕਾਊਂਟ ਦੀ ਵੀ ਗੱਲ ਕਰੀਏ, ਜਿਵੇਂ ਹੁਣ ਇਹਨਾਂ ਨੇ ਜਿਹੜੀ ਡਿਮਾਂਡ ਲਿਖੀ ਹੈ ਜੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ, ਵੀਹ ਤੋਂ ਤੀਹ ਹਜ਼ਾਰ ਰੁਪਈਆ ਟਰੈਕਟਰ ਬਾਈ ਜੀ ਵੈਸੇ ਹੀ ਘਟ ਜਾਂਦਾ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਇੱਕ ਆਈਡੀਆ ਜਿਹਾ ਦੇਤਾ। ਬਾਕੀ ਬਾਈ ਦਾ ਆਪਾਂ ਮੋਬਾਈਲ ਨੰਬਰ ਜਿਹੜਾ ਪਹਿਲਾਂ ਬੋਲ ਕੇ ਵੀ ਦੱਸ ਚੁੱਕੇ ਆਪਣੀ ਵੀਡੀਓ ਵਿੱਚ, ਤੁਸੀਂ ਬਾਈ ਜੀ ਨੂੰ ਕਾਲ ਕਰ ਸਕਦੇ ਹੋ। ਨਾਲ ਦੀ ਨਾਲ ਆਪਾਂ ਇੱਕ ਗੱਲਬਾਤ ਕਰਦੇ ਹਾਂ ਸੋਨਾਲੀਕਾ ਟਰੈਕਟਰ ਦੀ ਜੀ। ਨਾਲ ਦੀ ਨਾਲ ਤੁਸੀਂ ਇੱਕ ਆਪਣੀ ਵੀਡੀਓ ਵਿੱਚ ਸੋਨਾਲੀਕਾ ਦੇਖ ਸਕਦੇ ਹੋ ਜੀ। ਸੋਨਾਲੀਕਾ ਵੀ ਬਿਲਕੁਲ ਸਾਫ਼ ਕੰਡੀਸ਼ਨ ਦਾ, ਫਰੰਟ ਵਾਲੇ ਟਾਇਰ ਪਏ ਨੇ ਜੀ ਅੱਧੇ, ਮਗਰਲੇ ਟਾਇਰ ਹੈਗੇ ਚਾਲੀ ਪਰਸੈਂਟ। ਕੰਡੀਸ਼ਨ ਦਾ ਬਿਲਕੁਲ ਸਾਫ਼ ਪਿਆ, ਪੂਰੀ ਓਰੀਜਨਲ ਹੀ ਲੱਗ ਰਿਹਾ ਜਿਹੜਾ ਟਰੈਕਟਰ ਆਪਾਂ ਨੂੰ। ਇਹਦੀ ਵੀ ਆਪਾਂ ਮਾਡਲ ਦੀ ਗੱਲਬਾਤ ਕਰਦੇ ਹਾਂ, ਡਿਟੇਲ ਦੀ ਗੱਲਬਾਤ ਕਰਾਂਗੇ ਜੀ। ਜਿਹੜਾ ਮਾਡਲ ਹੈ ਜੀ ਪੂਰਾ ਹੈਗਾ ਇਹ ਦੋ ਹਜ਼ਾਰ ਦੋ ਹਜ਼ਾਰ ਮਾਡਲ ਹੈ ਤੇ ਰੇਟ ਹੈਗਾ ਬਾਈ ਜੀ ਇਹਦਾ ਦੋ ਲੱਖ ਰੁਪਏ ਦੀ ਡਿਮਾਂਡ ਆ। ਕੁੱਲ ਹੀ ਦੋ ਲੱਖ ਰੁਪਏ ਡਿਮਾਂਡ ਬਾਈ ਜੀ। ਸੋਨਾਲੀਕਾ ਟਰੈਕਟਰ ਹੈ ਸੱਤ ਸੌ ਪੰਜਾਹ, ਬਿਲਕੁਲ ਸਾਫ਼ ਕੰਡੀਸ਼ਨ ਦਾ, ਚੈੱਕ ਤੁਸੀਂ ਕਰ ਸਕਦੇ ਹੋ ਬਾਈ ਜੀ, ਬਿਲਕੁਲ ਸਾਫ਼ ਪਿਆ, ਰੇਟ ਬਹੁਤ ਘੱਟ ਹੈ। ਨਾਲ ਦੀ ਨਾਲ ਇੱਕ ਫਾਰਮ ਟਰੈਕ ਤੁਸੀਂ ਦੇਖ ਸਕਦੇ ਹੋ ਪੰਤਾਲੀ, ਇਹਦੀ ਵੀ ਕੰਡੀਸ਼ਨ ਜਿਹੜੀ ਬਿਲਕੁਲ ਸਾਫ਼ ਪਈ ਹੈ, ਫਰੰਟ ਵਾਲੇ ਟਾਇਰ ਬਿਲਕੁਲ ਵਧੀਆ ਪਏ ਨੇ, ਇੰਜਨ ਗੇਅਰ ਦਾ ਵੀ ਜਿਹੜਾ ਬਾਈ ਜੀ ਬਿਲਕੁਲ ਸਾਫ਼ ਪਿਆ ਇਹ ਟਰੈਕਟਰ। ਹੁਣ ਆਪਾਂ ਇਹਦੇ ਰੇਟ ਦੀ ਵੀ ਗੱਲਬਾਤ ਕਰਾਂਗੇ, ਨਾਲ ਨਾਲ ਮਾਡਲ ਦੱਸਾਂਗੇ ਜੀ ਕਿਹੜਾ ਮਾਡਲ ਹੈ ਇਹ। ਇਸ ਸਾਈਡ ਜਿਹੜਾ ਬਾਈਆਂ ਨੇ ਮੈਂਸ਼ਨ ਕੀਤਾ ਜੀ ਦੋ ਹਜ਼ਾਰ ਮਾਡਲ ਹੈ, ਡਿਮਾਂਡ ਹੈਗੀ ਹੈ ਬਾਈ ਜੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਇੱਕ ਵਾਰੀ ਟਰੈਕਟਰ ਚੈੱਕ ਕਰੋ ਬਾਈ ਜੀ, ਕੰਡੀਸ਼ਨ ਦੇਖੋ, ਮੈਂ ਕਹਿਣਾ ਵੀ ਪੂਰੀ ਸਾਫ਼ ਪਈ ਆ, ਮਗਰਿਆੜ ਵਗੈਰਾ ਇੰਜਨ ਗੇਅਰ ਦਾ ਬਿਲਕੁਲ ਸਾਫ਼ ਪਿਆ। ਫਾਰਮ ਟਰੈਕ ਪੰਤਾਲੀ, ਮਗਲੇ ਟਾਇਰ ਵਧੀਆ ਪਏ ਨੇ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਇਹ ਵੀ ਖੜਾ ਜੀ, ਜਿਹਦੀ ਕਿ ਰੇਟ ਬਹੁਤ ਘੱਟ ਆ ਟਰੈਕਟਰ ਦਾ। ਪਹਿਲੀ ਵਾਰ ਆਪਾਂ ਜਿਹੜੀ ਬੁਢਲਾਡਾ ਟਰੈਕਟਰ ਮੰਡੀ ਦੀ ਵੀਡੀਓ ਬਣਾ ਰਹੇ ਹਾਂ ਜੀ। ਜੇ ਤੁਸੀਂ ਵੀ ਕਿਸੇ ਹੋਰ ਮੰਡੀ ਦੀ ਟਰੈਕਟਰਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਮੰਡੀ ਦੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਆਪਾਂ ਸਾਰੇ ਭਰਾਵਾਂ ਨੂੰ ਜ਼ਰੂਰ ਚੈੱਕ ਕਰਵਾਵਾਂਗੇ। ਨਾਲ ਨਾਲ ਆਪਾਂ ਤੁਹਾਨੂੰ ਇੱਕ ਇਸ ਸਾਈਡ ਚੈੱਕ ਕਰਵਾ ਦਿੰਦੇ ਹਾਂ ਜੀ, ਇੱਕ ਸੋਨਾਲੀਕਾ ਦਿਖਾਵਾਂਗੇ ਸਾਰੇ ਭਰਾਵਾਂ ਨੂੰ, ਬਿਲਕੁਲ ਨਵੀਂ ਨੁੱਕ ਕੰਡੀਸ਼ਨ ਦਾ ਟਰੈਕਟਰ ਹੈ। ਇਹਦੀ ਵੀ ਆਪਾਂ ਡਿਟੇਲ ਦੀ ਗੱਲਬਾਤ ਕਰਾਂਗੇ। ਪੀ ਵੀ ਤੇਰਾਂ ਨੰਬਰ ਹੈ ਜੀ ਟਰੈਕਟਰ ਦਾ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ ਪੀ ਵੀ ਤੇਰਾਂ ਨੰਬਰ ਟਰੈਕਟਰ ਹੈ ਜੀ, ਸੋਨਾਲੀਕਾ ਡੀ I ਸੱਤ ਸੌ ਪੰਤਾਲੀ। ਕੰਡੀਸ਼ਨ ਦੀ ਗੱਲਬਾਤ ਕਰਾਂਗੇ। ਕੀ ਹਾਲ ਆ ਬਾਈ ਜੀ? ਆਪਣਾ ਟਰੈਕਟਰ ਇਹ ਕਿਹੜਾ ਮਾਡਲ ਆ ਬਾਈ ਟਰੈਕਟਰ ਇਹ?
ਹਾਂ, ਸਤਾਰਾਂ ਜੀ,
ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ ਹਨਾ ਬਾਈ ਜੀ, ਪਹਿਲੇ ਨਾਮ ਦਾ ਟਰੈਕਟਰ ਹੈ।
ਫਸਟ ਓਨਰ। ਹਾਂ ਹਾਂ,
ਕੀ ਇਹਦਾ ਰੇਟ ਕੀ ਹੈ ਬਾਈ?
ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ, ਤੇਲ ਬ੍ਰੇਕ ਹੈ।
ਟੌਪ ਮਾਡਲ ਹੈ ਇਹ ਵੀ, ਕਹਿਣ ਦਾ ਮਤਲਬ ਬਿਲਕੁਲ ਨਵਾਂ ਪਿਆ ਟਰੈਕਟਰ ਆ,
ਹਾਂ, ਟੌਪ ਹੈ ਜੀ, ਜਮਾ ਨਵਾਂ ਹੀ ਆ। ਟਾਇਰ ਵੀ ਦੇਖ ਲਓ, ਅੱਸੀ ਪੈਸੇ ਪਏ ਨੇ।
ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਵਧੀਆ ਪਈ ਆ ਹਨਾ।
ਹੂੰ ਆਹ ਪੋਲੋ ਕੰਪਨੀ ਦੇ ਟਾਇਰ ਨੇ, ਚੌਦਾਂ ਵਾਲੇ ਟਾਇਰਾਂ 'ਚ ਆ ਗਿਆ।
ਚੌਦਾਂ ਨਾ ਜਾਏ।
ਹਾਂ, ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕ ਹੈ, ਰਿਵਰਸ ਪੀਟੀਓ ਹੈ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ।
ਬੀਮਾ ਹੈਗਾ ਕਿ ਨਹੀਂ ਇਹਦਾ?
ਨਾ, ਬੀਮਾ ਨਹੀਂ।
ਤੇ ਨਾ ਕਰਾ ਕੇ ਦੇਵੋਗੇ ਫਿਰ ਜੇ ਕੋਈ ਲੈਂਦਾ ਕਿ ਆਪੇ ਕਰਾਉਣਾ ਅਗਲਾ?
ਨਹੀਂ, ਆਪਾਂ ਇਕੱਲਾ ਐਫੀਡੇਟ ਦੇ ਦਿੰਦੇ, ਹੁਣ ਸਰਕਾਰੀ ਨੰਬਰ ਪਲੇਟਾਂ ਲੱਗ ਰਹੀਆਂ ਨੇ।
ਠੀਕ ਹੈ ਜੀ।
ਹੂੰ
ਕਿੰਨੇ ਪੈਸੇ ਛੱਡ ਦੋਗੇ ਵੀ ਟਰੈਕਟਰ ਇਹ?
ਇਹ ਆਪਾਂ ਲੈਣ ਦੇਣ ਦੇ ਦਾਂਗੇ ਵੀਰੇ ਸੱਤਰ ਹਜ਼ਾਰ ਦਾ, ਤਿੰਨ ਲੱਖ।
ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ।
ਹਾਂ, ਨੱਬੇ ਹਜ਼ਾਰ ਰੁਪਏ ਡਿਮਾਂਡ ਮੰਗਦੇ।
ਉਦੋਂ ਵੱਧ ਕੋਈ
ਜੇ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਕੋਈ, ਪੰਜ ਹਜ਼ਾਰ ਹੋਰ ਛੱਡ ਦਾਂਗੇ।
ਪੰਜ ਹਜ਼ਾਰ ਹੋਰ ਛੱਡ ਦਿਓ।
ਹਾਂ,
ਕਹਿਣ ਦਾ ਮਤਲਬ ਦੇ ਦਿਓਗੇ ਤੁਸੀਂ
ਪੈਂਹਠ ਕੁ ਹਜ਼ਾਰ।
ਸੱਠ ਰੁਪਏ ਦੇ ਦਿਓਗੇ?
ਨਾ, ਇੰਨਾ ਦਾ ਨਹੀਂ।
ਲੈ ਯਾਰ, ਫੇਰ ਵੀ ਇਹ ਤਾਂ ਸਪੈਸ਼ਲ ਤਲਵੰਡੀ ਤੋਂ ਆਏ ਆ ਵੀਡੀਓ ਬਣਾਉਣਾ।
ਤਾਈਓ ਆਏਗਾ ਦੇ ਪਛਾਣਿਆ ਤੁਹਾਨੂੰ, ਪਹਿਲਾਂ ਸ਼ਰਮਾ ਪਾਉਂਦਾ ਹੁੰਦਾ ਸੀ।
ਹਾਂ, ਸ਼ਰਮ ਸ਼ਰਮਾ ਬਾਈ ਦੀ ਵੀਡੀਓ ਇਹ ਬਾਈ ਵੀ ਦੇਖਦੇ ਆ।
ਸ਼ਰਮਾ ਨਹੀਂ, ਟਰੈਕਟਰ ਲੈ ਕੇ ਗਿਆ ਨਾ ਸ਼ਰਮਾ, ਟਰੈਕਟਰ ਲੈ ਕੇ ਆਇਆ ਆਪਣੇ।
ਸ਼ਰਮਾ ਸਿਰਫ ਮੇਰੇ ਪੇਜ ਤੇ ਆਉਂਦਾ। ਹਾਂ, ਸ਼ਰਮਾ ਬਾਈ ਜੀ ਆਪਣੇ ਪੇਜ ਤੇ ਆਉਂਦਾ ਹੈਗਾ GS motor Talwandi Sabo ਵਾਲੇ ਤੇ।
ਹਾਂ,
ਬਾਕੀ ਬਾਈਆਂ ਦਾ ਟਰੈਕਟਰ ਹੈ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ।
ਸਟਾਰਟ ਕਰਕੇ ਦੇਖ ਲਓ,
ਇੱਕ ਵਾਰ ਦਿਖਾਓ, ਸੜਕ ਚੈੱਕ ਕਰੋ।
ਨੰਬਰ ਲਾ ਦੇ।
ਹਾਂ, ਨੰਬਰ ਲਾ ਦਿਓ। ਟਰੈਕਟਰ ਦੀ ਆਵਾਜ਼ ਵਗੈਰਾ ਸੁਣ ਸਕਦੇ ਹੋ ਬਾਈ ਜੀ, ਬਿਲਕੁਲ ਨਵਾਂ ਟਰੈਕਟਰ ਹੈ, ਬਹੁਤ ਹੀ ਸਾਫ਼ ਕੰਡੀਸ਼ਨ ਟਰੈਕਟਰ ਜਿਹੜਾ ਕਹਿ ਸਕਦੇ ਹਾਂ ਆਪਾਂ। ਇਹ ਪਾਵਰ ਸਟੀਅਰਿੰਗ ਹੈ, ਟਾਇਰ ਬਿਲਕੁਲ ਵਧੀਆ ਪਏ ਨੇ ਤੇ ਇੰਜਨ ਗੇਅਰ ਬਿਲਕੁਲ ਨਵਾਂ ਪਿਆ ਬਾਈ ਜੀ। ਟਰੈਕਟਰ ਇਹ ਬਿਲਕੁਲ ਹੀ ਨਵਾਂ ਹੈ। ਜੇ ਕਿਸੇ ਵੀ ਵੀਰ ਨੇ, ਕਿਸਾਨ ਭਰਾ ਨੇ ਟਰੈਕਟਰ ਲੈ ਕੇ ਜਾਣਾ ਬਿਲਕੁਲ ਨਵਾਂ, ਤਾਂ ਬਾਈ ਦਾ ਆਪਾਂ ਨੰਬਰ ਦੱਸਦੇ ਹਾਂ ਬੋਲ ਕੇ। ਬਾਈ ਜੀ, ਨਾਮ ਕੀ ਹੈ ਆਪਣਾ?
ਸਤਿਗੁਰ ਹੈ ਜੀ ਆਪਣਾ, ਬਰੇ ਪਿੰਡ ਹੈ।
ਸਤਿਗੁਰ ਸਿੰਘ ਜਾਂ ਬਰੇ ਤੋਂ।
ਹਾਂ,
ਤੇ ਕੀ ਮੰਨ ਲਓ ਵੀ ਮੋਬਾਈਲ ਨੰਬਰ ਦੱਸੋ ਬਾਈ ਜੀ ਆਪਣਾ।
ਨੜਿਨਵੇਂ ਇੱਕ ਸੌ ਬਵੰਜਾ ਸਤਾਈ ਤਿੰਨ ਸੌ ਇਕਹੱਤਰ।
ਨੜਿਨਵੇਂ ਇੱਕ ਸੌ ਬਵੰਜਾ ਸਤਾਈ ਤਿੰਨ ਸੌ ਇਕਹੱਤਰ ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਆਪਾਂ ਪੂਰੀ ਚੈੱਕ ਕਰਵਾਤੀ, ਬਹੁਤ ਹੀ ਸਾਫ਼ ਜਿਹੜਾ ਕੰਡੀਸ਼ਨ ਦਾ ਟਰੈਕਟਰ ਹੈ। ਕਾਲ ਕਰ ਸਕਦੇ ਹੋ ਬਾਈ ਜੀ ਨੂੰ, ਟਰੈਕਟਰ ਖਰੀਦ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ। ਨਾਲ ਨਾਲ ਇੱਕ ਤੁਹਾਨੂੰ ਆਸ਼ਾ ਚੈੱਕ ਕਰਵਾਵਾਂਗੇ। ਆਸ਼ਾ ਟਰੈਕਟਰ ਵੀ ਜਿਹੜਾ ਇੱਥੇ ਬਹੁਤ ਸਾਫ਼ ਕੰਡੀਸ਼ਨ ਦਾ ਖੜਾ ਹੋਇਆ। ਇਹਦੀ ਵੀ ਆਪਾਂ ਮਾਡਲ ਦੀ ਗੱਲਬਾਤ ਕਰੀਏ ਜੀ, ਇਹ ਹੈਗਾਗਾ ਇਕਾਨਵੇਂ ਮਾਡਲ ਤੇ ਡਿਮਾਂਡ ਜਿਹੜੀ ਬਾਈਆਂ ਨੇ ਲਿਖੀ ਆ ਇਹਦੀ ਹੈਗੀ ਹੈ ਜੀ ਨੱਬੇ ਹਜ਼ਾਰ। ਹੁਣ ਆਪਾਂ ਗੱਲਬਾਤ ਕਰਦੇ ਹਾਂ ਇੱਕ ਆਸ਼ਾ ਟਰੈਕਟਰ ਦੀ ਜੀ। ਆ ਇਕਾਨਵੇਂ ਮਾਡਲ ਹੈ ਜੀ, ਇਹਦੀ ਕੰਡੀਸ਼ਨ ਦੇਖ ਸਕਦੇ ਹੋ। ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ ਟਰੈਕਟਰ ਤੇ, ਜੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਖੜਾ ਹੈ ਜੀ। ਜਿਹੜਾ ਇਕਾਨਵੇਂ ਮਾਡਲ ਹੈ ਤੇ ਡਿਮਾਂਡ ਹੈਗੀ ਹੈ ਇਹਦੀ ਨੱਬੇ ਹਜ਼ਾਰ ਰੁਪਈਆ। ਹੋਰ ਵੀ ਜਿਹੜਾ ਰੇਟ ਘੱਟ ਜੂ। ਕਿਸੇ ਵੀ ਵੀਰ ਨੇ ਇਹ ਵਾਲਾ ਟਰੈਕਟਰ ਲੈਣਾ ਤਾਂ ਤਾਂ ਵੀ ਤੁਸੀਂ ਬਾਈ ਜੀ ਨੂੰ ਕਾਲ ਜਿਹੜੀ ਕਰ ਸਕਦੇ ਹੋ। ਬਾਕੀ ਟਰੈਕਟਰ ਦੀ ਕੰਡੀਸ਼ਨ ਜਿਹੜੀ ਤੁਸੀਂ ਪੂਰੀ ਚੈੱਕ ਕਰ ਸਕਦੇ ਹੋ। ਇਹ ਸਾਈਡ ਤੋਂ ਵੀ ਦੇਖ ਸਕਦੇ ਹੋ, ਕੰਡੀਸ਼ਨ ਜਿਹੜੀ ਬਿਲਕੁਲ ਵਧੀਆ ਪਈ ਹੈ ਟਰੈਕਟਰ ਦੀ। ਇੰਜਨ ਗੇਅਰ ਦਾ ਬਿਲਕੁਲ ਸਾਫ਼ ਪਿਆ। ਮਗਰਲੇ ਟਾਇਰ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਘੱਟ ਰੇਟ ਵਾਲੇ ਟਰੈਕਟਰ ਨੇ ਜੀ ਬੁਢਲਾਡਾ ਦੀ ਟਰੈਕਟਰ ਮੰਡੀ ਦੇ ਵਿੱਚ। ਬਾਕੀ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਸੌਦੇ ਵਗੈਰਾ ਚੱਲ ਰਹੇ ਨੇ, ਡੀਲ ਇਹਨਾਂ ਦੀ ਹੋ ਚੁੱਕੀ ਆ। ਚਲੋ ਆਪਾਂ ਅੱਗੇ ਜਾ ਕੇ ਤੁਹਾਨੂੰ ਹੋਰ ਵੀ ਟਰੈਕਟਰ ਜਿਹੜੇ ਚੈੱਕ ਕਰਵਾਉਣੇ ਆ। ਬਾਕੀ ਨਾਲ ਦੀ ਨਾਲ ਇੱਕ ਸਾਰੇ ਭਰਾਵਾਂ ਨੂੰ ਚੈੱਕ ਕਰਵਾ ਦਿੰਦੇ ਆ। ਇੱਕ ਹੜੰਬਾ ਵੀ ਵਿਕਾਊ ਆ ਬਾਈ ਜੀ, ਨਾਲ ਨਾਲ ਟਰੈਕਟਰ ਵੀ ਵਿਕਾਊ ਹੈ, ਇੱਕ ਹੜੰਬਾ ਵੀ ਵਿਕਾਊ, ਉਹਦੀ ਵੀ ਕੰਡੀਸ਼ਨ ਆਪਾਂ ਜਿਹੜੀ ਚੈੱਕ ਕਰਵਾਵਾਂਗੇ ਸਾਰੇ ਭਰਾਵਾਂ ਨੂੰ।
ਲਓ ਜੀ, ਇੱਕ ਇਕਾਨਵੇਂ ਮਾਡਲ ਆਸ਼ਾ ਤੇ ਡਿਮਾਂਡ ਹੈਗੀ ਨੱਬੇ ਹਜ਼ਾਰ ਰੁਪਏ। ਬਾਈ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਬਿੱਟੂ ਆ ਜੀ।
ਬਿੱਟੂ ਸਿੰਘ ਜੀ।
ਹਾਂਜੀ।
ਤੇ ਕਿਹੜਾ ਪਿੰਡ ਆ ਬਾਈ ਆਪਣਾ?
ਭਿੱਖੀ ਆ ਜੀ।
ਭਿੱਖੀ ਤੋਂ। ਬਾਈ ਜੀ, ਕੀ ਡਿਟੇਲ ਆ ਟਰੈਕਟਰ ਦੀ?
ਟਰੈਕਟਰ ਠੀਕ ਆ, ਪੰਜਾਬ ਨੰਬਰ ਆ ਜੀ ਇਹ।
ਪੰਜਾਬ ਨੰਬਰ ਹੈ ਜੀ।
ਹੂੰ ਟਰੈਕਟਰ ਚੰਗਾ।
ਕੀ ਮਤਲਬ ਕਿੰਨਾ ਛੱਡੋਗੇ ਟਰੈਕਟਰ?
ਟਰੈਕਟਰ ਦੇਵਾਂਗੇ ਆਪਾਂ ਪਚਾਸੀ ਹਜ਼ਾਰ ਦਾ ਜੀ।
ਉਦੋਂ ਘੱਟ ਕੋਈ ਮਾਨਤਾ
ਬਸ ਮੌਕੇ ਤੇ ਹੋ ਜੂਗਾ ਜੀ।
ਫਿਰ ਵੀ ਕੋਈ ਆਈਡੀਆ ਦੇ।
ਅੱਸੀ ਹਜ਼ਾਰ ਰੁਪਏ ਦਾ ਦੇਵਾਂਗੇ।
ਸੱਤਰ ਹਜ਼ਾਰ ਦੇ ਦੋਗੇ?
ਨਾ, ਸੱਤਰ ਦਾ ਦੇਵਾਂਗੇ।
ਦੇ ਦਿਓ ਸੱਤਰ ਹਜ਼ਾਰ ਦਾ, ਬਕਾ ਦਾਂਗੇ।
ਨਹੀਂ ਨਹੀਂ, ਮੈਂ ਕਿਹਾ ਜੀ ਕੰਟਰੋਲ ਲੈਫਟ ਇਕਾਨਵੇਂ ਵਾਲਾ, ਪੰਜਾਬ ਨੰਬਰ ਹੈ, ਪਹਿਲੇ ਮਾਲਕ ਦਾ ਹੈ ਟਰੈਕਟਰ।
ਅੱਛਾ, ਲਓ ਬਾਈ ਜੀ, ਬਾਈ ਜੀ ਕਹਿੰਦੇ ਆ ਵੀ ਅੱਸੀ ਹਜ਼ਾਰ ਟਰੈਕਟਰ ਦੇਵਾਂਗੇ, ਬਾਕੀ ਮੌਕੇ ਤੇ ਬਾਈ ਜੀ ਕਰ ਲੈਣਗੇ। ਬਾਈ ਦਾ ਸੁਭਾਅ ਤੋਂ ਪਤਾ ਲੱਗਦਾ। ਮੋਬਾਈਲ ਨੰਬਰ ਦੱਸੋ ਬਾਈ ਜੀ।
ਅਠਾਨਵੇਂ ਸੱਤ ਸੌ ਪਚਾਸੀ
ਅਠਾਨਵੇਂ ਸੱਤ ਸੌ ਪਚਾਸੀ ਚੌਂਤੀ ਅੱਠ ਸੌ ਪੰਜ।
ਚੌਂਤੀ ਅੱਠ ਸੌ ਪੰਜ। ਹਾਂਜੀ।
ਇੱਕ ਬਾਈ ਤੁਸੀਂ ਹੜੰਬਾ ਦੱਸਿਆ ਹੈਗਾ, ਇਹਦੀ ਕੀ ਡਿਟੇਲ ਹੈ?
ਡੱਬਾ ਜੀ ਅੱਠ ਮਾਡਲ ਆ ਜੀ ਇਹ।
ਅੱਛਾ, ਅੱਠ ਮਾਡਲ ਹੈ ਜੀ।
ਹਾਂਜੀ।
ਇਹਦਾ ਕੀ ਰੇਟ ਆ ਬਾਈ ਜੀ?
ਇਹਦਾ ਪਚਾਨਵੇਂ ਹਜ਼ਾਰ ਰੁਪਇਆ ਰੇਟ ਆ ਜੀ, ਪਚਾਸੀ ਹਜ਼ਾਰ ਦਾ ਦੇਵਾਂਗੇ ਜੀ।
ਪਚਾਸੀ ਹਜ਼ਾਰ ਛੱਡ ਦੋਗੇ।
ਹਾਂਜੀ।
ਬਾਕੀ ਜੀ ਬਾਈ ਦਾ ਆਪਾਂ ਮੋਬਾਈਲ ਨੰਬਰ ਵੀ ਦੱਸਿਆ ਬੋਲ ਕੇ। ਬਾਈ ਨੇ ਜਿਹੜਾ ਹੜੰਬਾ ਵੀ ਸੇਲ ਕਰਨਾ ਹੈ, ਨਾਲ ਨਾਲ ਟਰੈਕਟਰ ਵੀ ਸੇਲ ਕਰਨਾ ਹੈ। ਮੇਰੇ ਹਿਸਾਬ ਨਾਲ ਬਾਈ ਕੰਡੀਸ਼ਨ ਦੇਖੋ ਕੋਈ ਟਰੈਕਟਰ ਵੀ ਬਹੁਤ ਹੀ ਸੈਲਫ ਸਟਾਰਟ ਆ ਬਾਈ ਇਹ?
ਨਾ ਦੂਜੇ ਹੈਂਡ ਇਕਾਨਵੇਂ ਮਾਡਲ।
ਅੱਛਾ, ਹੈਂਡਲ ਵਾਲਾ ਇਹ। ਬਾਈ ਕੰਡੀਸ਼ਨ ਦੇਖੋ ਟਰੈਕਟਰ ਦੀ, ਬਹੁਤ ਜ਼ਿਆਦਾ ਸਾਫ਼ ਪਈ ਹੈ। ਅੱਸੀ ਹਜ਼ਾਰ ਰੁਪਏ ਦੇ ਵਿੱਚ ਬਾਈ ਜੀ ਆਸ਼ਾ ਟਰੈਕਟਰ ਲੈ ਜਾਓ, ਕਿਤੋਂ ਵੀ ਨਹੀਂ ਮਿਲਣਾ, ਫੁੱਲ ਗਾਰੰਟੀ ਹੈ।
ਜੋੜੇ ਦਾ ਜੋੜਾ ਦੇ,
ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ, ਇਹ ਵਾਲੀਆਂ ਸਾਈਡਾਂ ਵੀ ਤੁਸੀਂ ਚੈੱਕ ਕਰ ਸਕਦੇ ਹੋ,
ਜੇ ਜੋੜਾ ਲੈਣਾ ਚਾਹੁੰਦਾ ਜੋੜਾ ਦੇ ਦੇ।
ਨਾਲ ਦੋਨੇ ਚੀਜ਼ਾਂ ਇਕੱਠੀਆਂ ਦਾ।
ਹਾਂ, ਦੋਨੇ ਇਕੱਠੇ ਦੇ।
ਠੀਕ ਹੈ। ਬਾਕੀ ਆਪਾਂ ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਉਹ ਬੋਲ ਕੇ ਦੱਸ ਚੁੱਕੇ ਆ, ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ। ਇਹ ਵਾਲਾ ਟਰੈਕਟਰ ਵਿਕ ਗਿਆ।
ਨਾ ਵਿਕੇ ਜੀ ਇਹ।
ਨਾਲ ਨਾਲ ਤੁਸੀਂ ਇੱਕ ਸਵਰਾਜ ਅੱਠ ਸੌ ਪਚਵੰਜਾ ਇਹਦੀ ਵੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਕੀ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਚੈੱਕ ਕਰ ਸਕਦੇ ਹੋ ਬਾਈ ਜੀ, ਇਹਦੀ ਵੀ ਕੰਡੀਸ਼ਨ ਜਿਹੜੀ ਬਿਲਕੁਲ ਵਧੀਆ ਪਈ ਆ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਕੰਡੀਸ਼ਨ ਦੇਖੋ ਇੱਕ ਵਾਰੀ ਬੈਕ ਸਾਈਡ ਤੋਂ ਵੀ ਕੰਡੀਸ਼ਨ ਜਿਹੜੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਇਹ ਵੀ।
ਉਹ ਯਾਰ ਬਾਤ ਦੱਸ ਫੜਾ ਹੱਥ ਨਹੀਂ।
ਜਿਹੜਾ ਸਵਰਾਜ ਅੱਠ ਸੌ ਪਚਵੰਜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਦੋ ਹਜ਼ਾਰ ਚੌਦਾਂ ਮਾਡਲ ਹੈ। ਇਹਦੀ ਆਪਾਂ ਰੇਟ ਦੀ ਗੱਲਬਾਤ ਕਰਦੇ ਹਾਂ ਬਾਈ ਜੀ, ਇੱਕ ਵਾਰ ਤੁਹਾਨੂੰ ਦੱਸ ਦਿੰਦੇ ਹਾਂ। ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ ਟਰੈਕਟਰ ਦੀ। ਚੌਦਾਂ ਮਾਡਲ ਹੈ। ਕਿਸੇ ਵੀਰ ਨੇ ਟਰੈਕਟਰ ਲੈਣਾ ਤਾਂ ਜਲਦੀ ਜਲਦੀ ਆ ਜਾਓ ਤੁਸੀਂ ਟਰੈਕਟਰ ਮੰਡੀ ਦੇ ਵਿੱਚ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਜਿਹੜਾ ਇੱਥੇ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ ਬਿਲਕੁਲ ਵਧੀਆ ਪਏ ਨੇ, ਇੰਜਨ ਗੇਅਰ ਬਿਲਕੁਲ ਸਾਫ਼ ਪਿਆ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਤਾਂ ਬੁਢਲਾਡੇ ਦੀ ਟਰੈਕਟਰ ਮੰਡੀ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ। ਜਿੰਨੇ ਵੀ ਆਪਾਂ ਆਪਣੀ ਵੀਡੀਓ ਚੈੱਕ ਕਰਵਾਏ ਨੇ ਟਰੈਕਟਰ ਬਾਈ ਜੀ ਬਹੁਤ ਸਸਤੇ ਨੇ, ਬਹੁਤ ਘੱਟ ਰੇਟ ਹੈ ਟਰੈਕਟਰਾਂ ਦਾ। ਜਲਦੀ ਜਲਦੀ ਆ ਜਾਓ ਤੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਆਪਣਾ ਪੇਜ ਕਰ ਲਓ ਜੀ subscribe, G S motor Talwandi Sabo. Special ਟਰੈਕਟਰਾਂ ਦੇ ਵੀਡੀਓ ਆਇਆ ਕਰਨਗੇ ਜੀ ਹੁਣ। ਬਾਕੀ ਸ਼ਰਮਾ ਭਰਾ ਆਪਣੇ ਜਿਹੜਾ ਵੀਡੀਓ ਵਿੱਚ ਨਾਲ ਹੀ ਹੁੰਦਾ। ਉਮੀਦ ਕਰਦੇ ਹਾਂ ਸਾਰੇ ਭਰਾਵਾਂ ਨੂੰ ਅੱਜ ਬੁਢਲਾਡੇ ਮੰਡੀ ਦੀ ਟਰੈਕਟਰ ਦੀ ਜਿਹੜੀ ਵੀਡੀਓ ਵਧੀਆ ਲੱਗੀ ਹੋਊ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਪੇਜ ਕਰ ਲਓ ਜੀ ਸਬਸਕ੍ਰਾਈਬ, G S motor Talwandi Sabo. ਤੁਸੀਂ ਕਿਸੇ ਹੋਰ ਟਰੈਕਟਰ ਮੰਡੀ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੀ ਦੇਖਣਾ ਚਾਹੁੰਦੇ ਹੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।